ਸ਼੍ਰੋਮਣੀ ਅਕਾਲੀ ਦਲ ਨੇ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ ਹੈ। ਕਈ ਸਾਰੇ ਬਦਲ ਕੀਤੇ ਗਏ ਨੇ। Bikram Singh Majithia, ਜੋ ਕਿ ਸ਼੍ਰੋਮਣੀ ਅਕਾਲੀ ਦਲ ਯੂਥ ਦੇ ਪ੍ਰਧਾਨ ਸੀ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਬਣਾ ਦਿੱਤਾ ਗਿਆ, ਯਾਨੀ ਕਿ ਜ਼ਿੰਮੇਵਾਰੀ ਹੋਰ ਵੀ ਵੱਡੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਔਰਤ ਵਿੰਗ ਦੇ ਪ੍ਰਧਾਨ ਬਣਾਇਆ ਗਿਆ ਬੀਬੀ ਜਗੀਰ ਕੌਰ ਨੂੰ ਤੇ ਕਈ ਅਹਿਮ ਐਲਾਨ ਕੀਤੇ ਗਏ ਨੇ। ਬਾਕੀ ਰਹਿੰਦੇ ਢਾਂਚੇ ਦਾ ਐਲਾਨ ਆਉਂਦੇ ਦਿਨਾਂ ਦੇ ਵਿੱਚ ਕਰ ਦਿੱਤਾ ਜਾਏਗਾ ਤੇ ਅੱਜ ਵੀ ਕਈ ਅਹਿਮ ਐਲਾਨ ਕੀਤੇ ਗਏ ਨੇ। ਯੂਥ ਸ਼੍ਰੋਮਣੀ ਅਕਾਲੀ ਦਲ ਨੂੰ ਚਾਰ ਹਿੱਸਿਆਂ 'ਚ ਵੰਡਿਆ ਜਾਏਗਾ, ਚਾਰ ਪ੍ਰਧਾਨ ਹੋਣਗੇ, ਇੱਕ ਕੋਆਰਡੀਨੇਟਰ ਹੋਏਗਾ। ਬਹੁਤ ਸਾਰੇ ਅਹਿਮ ਐਲਾਨ ਕੀਤੇ ਗਏ ਨੇ। ਬਾਕੀ ਰਹਿੰਦੇ ਢਾਂਚੇ ਦਾ ਐਲਾਨ ਅਗਲੇ ਦਿਨਾਂ ਦੇ ਵਿੱਚ ਕਰ ਦਿੱਤਾ ਜਾਏਗਾ। ਹੋਰ ਜਾਣਕਾਰੀ ਦੇ ਰਹੇ ਨੇ ਮੇਰੇ ਸਹਿਯੋਗੀ ਯਾਦਵਿੰਦਰ ਸਿੰਘ। ਯਾਦਵਿੰਦਰ, ਕਿਹੜੇ ਅਹਿਮ ਐਲਾਨ ਨੇ, ਕਿਹੜੇ ਅਹਿਮ ਬਦਲ ਨੇ ਜਥੇਬੰਦਕ ਢਾਂਚੇ ਦੇ ਵਿੱਚ?
ਦੇਖੋ, ਜਿਹੜੀ ਇੰਪੋਰਟੈਂਟ ਗੱਲ ਅਸੀਂ ਪਿਛਲੇ ਦਿਨਾਂ 'ਚ ਡਿਸਕਸ ਕਰ ਰਹੇ ਸੀ, ਬਿਕਰਮ ਮਜੀਠੀਆ ਯੂਥ ਅਕਾਲੀ ਦਲ ਤੋਂ ਦਾ ਅਗਰ ਇਹ ਗੱਲ ਕਰਦੇ ਸੀ ਕਿ ਯੂਥ ਅਕਾਲੀ ਦਲ ਉਹਨਾਂ ਨੇ ਰਿਜ਼ਾਈਨ ਕਰਨਾਗਾ, ਤਾਂ ਆਪਾਂ ਕਹਿ ਰਹੇ ਸੀ ਕਿ ਪਾਰਟੀ 'ਚ ਐਡਜਸਟ ਹੋਣਗੇ। ਤੁਸੀਂ ਦੇਖੋ, ਉਹਨਾਂ ਨੂੰ ਪਾਰਟੀ ਦੇ ਚੰਗੇ ਅਹੁਦੇ ਤੇ ਬਿਕਰਮ ਮਜੀਠੀਆ ਨੂੰ ਐਡਜਸਟ ਕੀਤਾ ਗਿਆ। ਇਸ ਤੋਂ ਇਲਾਵਾ ਜੇ ਤੁਸੀਂ ਪੂਰਾ ਢਾਂਚਾ ਦੇਖੋਗੇ ਤਾਂ ਜਿਹੜੇ ਵੀ ਉਹ ਸਾਰੇ ਸੀਨੀਅਰ ਲੀਡਰ ਨੇ, ਸਾਰੇ ਵਰਗਾਂ ਦੇ ਔਰ ਖਾਸ ਤੌਰ ਤੇ ਸਾਰੀਆਂ ਜਿਹੜੀਆਂ ਵੱਖ-ਵੱਖ ਤਬਕਿਆਂ ਦੇ ਜਿਹੜੇ ਲੀਡਰ ਨੇ, ਉਹਨਾਂ ਨੂੰ ਐਡਜਸਟਮੈਂਟ ਕੀਤੀ ਗਈ ਹੈਗੀ। ਪਿਛਲੇ ਜਿਹੜਾ ਪਿਛਲਾ ਢਾਂਚਾ ਸੀਗਾ ਅਕਾਲੀ ਦਲ ਦਾ ਜਥੇਬੰਦਕ ਢਾਂਚਾ, ਜੇ ਉਹਦੇ ਮੁਕਾਬਲੇ ਦੀ ਕੰਪੈਰੀਜ਼ਨ ਕੀਤਾ ਜਾਵੇ ਤਾਂ ਤੁਸੀਂ ਦੇਖੋ, ਅਵਤਾਰ ਸਿੰਘ ਬਰਾੜ ਜਿਹੜੇ ਕਾਂਗਰਸ ਦੇ ਲੀਡਰ ਸੀ ਜੇ ਅਕਾਲੀ ਦਲ ਸ਼ਾਮਲ ਹੋਏ, ਫਸਟ ਟਾਈਮ ਉਹਨਾਂ ਨੂੰ ਵੀ ਵਧੀਆ ਅਹੁਦੇ ਨਾਲ ਨਵਾਜਿਆ ਗਿਆ ਹੈਗਾ। ਨਹੀਂ ਆਮ ਤੌਰ ਤੇ ਹੁੰਦਾ ਕਿ ਜੇ ਕਾਂਗਰਸੀ ਕੋਈ ਸ਼ਾਮਲ ਹੁੰਦਾ ਸੀ ਤਾਂ ਘੱਟੋ ਘੱਟ ਪਾਰਟੀ 'ਚ ਕੋਈ ਸਪੇਸ ਨਹੀਂ ਹੁੰਦੀ ਸੀ। ਇਸ ਤਰ੍ਹਾਂ ਨੌਜਵਾਨਾਂ ਦੀ ਰਿਪਰੈਜ਼ੈਂਟੇਸ਼ਨ ਆ, ਔਰਤਾਂ ਦੀ ਰਿਪਰੈਜ਼ੈਂਟੇਸ਼ਨ ਆ, ਪਿੰਦਰਜੀਤ ਕੌਰ ਤੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਦੇ ਅੰਦਰ ਜਗੀਰ ਕੌਰ ਨੇ। ਇਸ ਤੋਂ ਇਲਾਵਾ ਇਸਤਰੀ ਵਿੰਗ ਦੇ ਪ੍ਰਧਾਨ ਵੀ ਹੈ ਜਿਹੜਾ ਉਹ ਜਗੀਰ ਕੌਰ ਨੂੰ ਬਣਾਇਆ ਗਿਆ ਹੈਗਾ। ਤਾਂ ਤਮਾਮ ਜਿਹੜੇ ਹਰ ਤਰ੍ਹਾਂ ਦੇ ਵਰਗ ਸੀ, ਹਰ ਤਰ੍ਹਾਂ ਦੇ ਤਬਕੇ ਸੀ, ਹਰ ਤਰ੍ਹਾਂ ਦੇ ਵੋਟ ਬੈਂਕ ਨੂੰ ਕਿਵੇਂ ਨਾਲ ਲੈ ਕੇ ਚੱਲਣਾ ਪੰਜਾਬ ਦੇ ਅੰਦਰ ਔਰ ਦੋ ਹਜ਼ਾਰ ਸਤਾਰਾਂ ਦੇ ਲਈ ਤਿਆਰੀ ਹੈ ਜਿਹੜੀ ਅਕਾਲੀ ਦਲ ਦੀ ਕੀ ਹੋਵੇ ਔਰ ਦੋ ਹਜ਼ਾਰ ਸਤਾਰਾਂ ਦੇ ਲਈ ਕਿਸ ਵਿਜ਼ਨ ਦੇ ਨਾਲ ਪਾਰਟੀ ਅੱਗੇ ਵਧੇ, ਇਹ ਸਾਰੀਆਂ ਗੱਲਾਂ ਦਾ ਖਿਆਲ ਅਗਰ ਤੁਸੀਂ ਪਿਛਲੇ ਢਾਂਚੇ ਨਾਲ ਐਨਾਲਿਸਿਸ ਕਰੋਗੇ ਔਰ ਪੂਰੀ ਨਜ਼ਰ ਇਸ ਜਿੰਨਾ ਵੀ ਢਾਂਚੇ ਦਾ ਐਲਾਨ ਹੋਇਆ ਤੇ ਮਾਰੋਗੇ ਤਾਂ ਤੁਹਾਨੂੰ ਸਾਫ਼ ਨਜ਼ਰ ਆਉਂਦਾ ਕਿ ਅਗਲੀ ਤਿਆਰੀ ਦੇ ਲਈ ਜਿਹੜੀ ਦੋ ਹਜ਼ਾਰ ਸਤਾਰਾਂ ਤਿਆਰੀ ਹੈ, ਮਜੀਠੀਆ ਦਾ ਨਾਂ ਖਾਸ ਤੌਰ ਦੇ ਉੱਤੇ ਆਉਣਾ, ਕਿਉਂਕਿ ਯੂਥ ਅਕਾਲੀ ਦਲ ਚ ਉਹਨਾਂ ਨੇ ਕਿਹਾ ਸੀਗਾ, ਅਜੇ ਉਧਰ ਫਾਈਨਲ ਵੀ ਨਹੀਂ ਹੋਈ ਕੋਈ ਗੱਲ, ਪਰ ਇੱਧਰ ਉਹਨਾਂ ਨੂੰ ਇੱਕ ਚੰਗੀ ਥਾਂ ਦਿੱਤੀ ਗਈ ਆ। ਤਾਂ ਪਾਰਟੀ ਦੀ ਕਮਾਨ ਕਿਹੜੇ ਹੱਥਾਂ 'ਚ ਜਾ ਰਹੀ ਹੈ, ਕਿੱਧਰ ਨੂੰ ਪਾਰਟੀ ਮੂਵ ਕਰ ਰਹੀ ਹੈ, ਇਹ ਸਾਫ਼ ਦਿਖ ਰਿਹਾ ਹੈ।